Punjab Government Transport Workers Union AITUC branch Amritsar ਵੱਲੋਂ ਜ਼ਬਰਦਸਤ ਲੜੀਬੱਧ ਗੇਟ ਰੈਲੀ ਕੀਤੀ ਗਈ। ਅੰਮ੍ਰਿਤਸਰ ਵੱਲੋਂ ਪੰਜਾਬ ਸਰਕਾਰ ਦੀ ਮਹਿਕਮੇ ਪ੍ਰਤੀ ਮਾਰੂ ਨੀਤੀਆਂ ਦੀ ਜੰਮ ਆਲੋਚਨਾ ਕੀਤੀ ਗਈ। ਪੰਜਾਬ ਪ੍ਰਧਾਨ ਦੀਦਾਰ ਸਿੰਘ ਮੰਡ, ਸੂਬਾ ਚੇਅਰਮੈਨ ਜਗਦੀਸ਼ ਸਿੰਘ ਚਾਹਲ, ਸੂਬਾ ਵਾਈਸ ਪ੍ਰਧਾਨ ਬਿਕਰਮਜੀਤ ਸਿੰਘ ਛੀਨਾ, ਬਲਰਾਜ ਸਿੰਘ ਭੰਗੂ, ਜਨਰਲ ਸਕੱਤਰ ਅਜੇ ਕੁਮਾਰ ਸਨੋਤਰਾ ਨੇ ਕਿਹਾ ਕਿ ਸਰਕਾਰ ਦੇ ਕਾਰਜਕਾਲ ਦੇ ਚਾਰ ਸਾਲ ਬੀਤ ਜਾਣ ਤੇ ਵੀ ਮਹਿਕਮੇ ਦੀਆਂ ਜਾਇਜ਼ ਮੰਗਾਂ ਕੋਈ ਵੀ ਧਿਆਨ ਨਹੀਂ ਦੇ ਰਿਹਾ ਅਤੇ ਨਾ ਹੀ ਰੋਡਵੇਜ਼ ਵਿੱਚ ਇੱਕ ਵੀ ਨਵੀਂ ਬੱਸ ਪਾਈ ਗਈ ਹੈ। ਸਗੋਂ ਜਿਹੜੀ ਬੱਸਾਂ ਰੋਡਵੇਜ਼ ਵਿੱਚ ਚੱਲ ਰਹੀਆਂ ਹਨ, ਉਹਨਾਂ ਵਿੱਚੋਂ ਬਹੁਤ ਸਾਰੀਆਂ ਦੇ ਸਪੇਅਰ ਪਾਰਟਸ, ਟਾਇਰ, ਬੈਟਰੀਆਂ ਆਦਿ ਕੰਮਾਂ ਤੋਂ ਵਰਕਸ਼ਾਪ ਵਿੱਚ ਖੜ੍ਹੀਆਂ ਰਹਿੰਦੀਆਂ ਹਨ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਹਾਂ ਜੀ ਸਰ, ਆਪਣਾ ਨਾਮ ਬੋਲ ਕੇ ਕੀ ਕਹਿਣਾ ਚਾਹੋਗੇ ਜਿਹੜੇ ਗੇਟ ਰੈਲੀ?
ਮੇਰਾ ਨਾਮ ਅਜੇ ਕੁਮਾਰ ਸਨੋਤਰਾ, ਜਨਰਲ ਸਕੱਤਰ, ਪੰਜਾਬ ਰੋਡਵੇਜ, Punjab Government Transport Worker Union Amritsar ਦੋ। ਤੇ ਅੱਜ ਦੀ ਜਿਹੜੀ ਗੇਟ ਰੈਲੀ ਦੇ ਸਬੰਧ ਇਸ ਸਬੰਧ ਦੇ ਵਿੱਚ ਕੀਤੀ ਗਈ, ਕਿਉਂਕਿ ਲੰਮਾ ਸਮਾਂ ਜਿਹੜਾ ਹੋ ਗਿਆ, ਸਾਡੇ ਜਿਹੜੇ ਠੇਕੇਦਾਰੀ ਸਿਸਟਮ ਦੇ ਵਿੱਚ ਠੇਕੇ ਤੇ ਭਰਤੀ ਹੋਏ ਮੁਲਾਜ਼ਮ ਨੇ, ਉਹਨਾਂ ਨੂੰ ਬਹੁਤ ਲੰਮਾ ਸਮਾਂ ਸੰਘਰਸ਼ ਕਰਦੇ ਹੋ ਗਿਆ। ਪਿਛਲੇ ਸਮੇਂ 'ਚ ਆਪਾਂ ਵੇਖਿਆ ਕਿ ਉਹਨਾਂ ਤੇ ਜੇ ਉਹਨਾਂ ਨੇ ਕੋਈ ਸੰਘਰਸ਼ ਦਾ ਰਾਹ- ਰਾਹ ਲੱਭਿਆ ਤੇ ਉਹਨਾਂ ਨੂੰ ਕਿਸ ਤਰੀਕੇ ਨਾਲ ਉਹਨਾਂ ਤੇ ਤਸ਼ੱਦਦ ਕਰਕੇ ਤੇ ਉਹਨਾਂ ਦੇ ਸੰਘਰਸ਼ ਨੂੰ ਜਿਹੜਾ ਦੱਬਣ ਦੀ ਕੋਸ਼ਿਸ਼ ਕੀਤੀ ਗਈ। ਸਾਡਾ ਸੰਘਰਸ਼ ਇਸ ਕਰਕੇ ਵੀ ਚ- ਨਾਲ ਜਾਰੀ ਆ, ਕਿਉਂਕਿ ਲੰਮਾ ਸਮਾਂ ਹੋ ਗਿਆ ਇਹਨਾਂ ਨੂੰ ਆਪਣੀਆਂ ਸੇਵਾਵਾਂ ਜਿਹੜਾ ਠੇਕੇ ਦੇ ਆਧਾਰ ਤੇ ਦੇਂਦੇ ਆ। ਇਹ ਠੇਕੇ ਦੇ ਆਧਾਰ ਤੇ ਜਿਹੜੇ ਕੱਚੇ ਕਾਮੇ ਭਰਤੀ ਹੋਏ ਔਰ ਕੱਚੇ ਹੀ ਰਿਟਾਇਰ ਹੋ ਗਏ। ਸਾਡਾ ਪੂਰਾ ਸਹਿਯੋਗ, ਸਾਡਾ ਪੰਜਾਬ ਗੋਰਮਿੰਟ ਟਰਾਂਸਪੋਰਟ ਵਰਕਰ ਯੂਨੀਅਨ ਵੱਲੋਂ ਪੂਰਾ ਸਹਿਯੋਗ ਇਹਨਾਂ ਨੂੰ ਹੈ ਕਿ ਇਹਨਾਂ ਨੂੰ ਕਿਸੇ ਤਰ੍ਹਾਂ ਕਿਸੇ ਤਰੀਕੇ ਸਰਕਾਰ ਦੇ ਨਾਲ ਦਸਤ ਪੰਜਾ ਲੜਾ ਕੇ ਇਹਨਾਂ ਨੂੰ ਕਿਸੇ ਤਰੀਕੇ ਪੱਕਾ ਕਰਾਇਆ ਜਾ ਸਕੇ, ਕਿਉਂਕਿ ਹਰ ਮੁਲਾਜ਼ਮ ਦੀ ਇਹ ਜ਼ਰੂਰਤ ਬਣ ਚੁੱਕੀ ਆ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਕਿ ਬੇਰੋਜ਼ਗਾਰੀ ਦਾ ਬੜਾ ਤਗੜਾ ਮਾਹੌਲ ਚੱਲ ਰਿਹਾ, ਪੰਜਾਬ ਦੇ ਵਿੱਚ ਨਸ਼ੇ ਵੱਧ ਰਹੇ ਨੇ, ਬੇਰੋਜ਼ਗਾਰੀ ਵੱਧ ਰਹੀ ਹੈ। ਇਹਦੀ ਸਾਰੀ ਦੀ ਸਾਰੀ ਜੜ੍ਹ ਜਿਹੜੀ ਹੈ ਬੇਰੋਜ਼ਗਾਰੀ ਹੈ। ਜੇ ਅੱਜ ਪੰਜਾਬ ਦੇ ਵਿੱਚੋਂ ਬੇਰੋਜ਼ਗਾਰੀ ਖਤਮ ਹੁੰਦੀ ਹੈ ਤੇ ਇਸ ਦੇ ਨਾਲ ਨਾਲ ਜਿਹੜੀ ਆ ਸਾਡੇ ਜਿਹੜੇ ਨਸ਼ੇ ਦੀਆਂ ਜਿਹੜੀਆਂ ਦਰਿਆ ਜਿਹੜਾ ਪੰਜਾਬ 'ਚ ਵਗ ਰਿਹਾ, ਉਹ ਵੀ ਕਿਸੇ ਨਾ ਕਿਸੇ ਪਾਸੇ ਨੂੰ ਲਾਂਭੇ ਲੱਗਦਾ ਨਜ਼ਰ ਆਊਗਾ। ਇਸ ਕਰਕੇ ਜਿਹੜੇ ਕੱਚੇ ਮੁਲਾਜ਼ਮ ਹੈ, ਇਹਨਾਂ ਨੂੰ ਪੱਕਾ ਕਰਨਾ ਸਰਕਾਰ ਦੀ ਪ੍ਰਾਇਓਰਟੀ ਹੋਣੀ ਚਾਹੀਦੀ ਹੈ। ਜਿਹੜੇ ਸਾਡੇ ਮੌਤ ਹੋਏ ਮੁਲਾਜ਼ਮ ਦੇ ਜਿਹੜੇ ਵਾਰਸ ਨੇ, ਉਹਨਾਂ ਨੂੰ ਜਿਹੜੇ ਨੌਕਰੀਆਂ ਦੇਣੀਆਂ ਉਹਨਾਂ ਦੀ ਪ੍ਰਾਇਓਰਟੀ ਦੇ ਆਧਾਰ ਤੇ ਹੋਣਾ ਚਾਹੀਦੀ ਹੈ। ਫਿਰ ਉਸ ਤੋਂ ਬਾਅਦ ਜਿਹੜੀ ਗੱਲ ਕਰੀਏ ਅਸੀਂ ਪੰਜਾਬ ਰੋਡਵੇਜ ਦੀ, ਆਪਣੇ ਮਹਿਕਮੇ ਦੀ, ਉਸ ਮਹਿਕਮੇ ਦੇ ਵਿੱਚ ਸਾਡੀ ਸਰਕਾਰ ਨੇ ਵੱਲੋਂ ਇੱਕ ਵੀ ਨਵੀਂ ਬੱਸ ਨਹੀਂ ਪਾਈ ਗਈ। ਅਸੀਂ ਪਿਛਲੀਆਂ ਸਰਕਾਰਾਂ ਨੂੰ ਕੋਸਦੇ ਸਾਂ ਕਿ ਪਿਛਲੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ, ਪਰ ਸਾਨੂੰ ਇਹ ਗੱਲ ਮਜਬੂਰੀ ਵਸ਼ ਕਹਿਣੀ ਪੈਂਦੀ ਹੈ ਕਿ ਪਿਛਲੀਆਂ ਅਕਾਲੀ ਦਲ ਦੀ ਜਿਹੜੀ ਸਰਕਾਰ ਸੀਗੀ, ਉਹਨਾਂ ਨੇ ਚੌਦਾਂ ਸੌ ਤਿਰਾਸੀ ਬੱਸਾਂ ਦੇ ਕਰੀਬ ਜਿਹੜੀਆਂ ਸਾਡੇ ਪੰਜਾਬ ਰੋਡਵੇਜ ਦੇ ਵਿੱਚ ਬੱਸਾਂ ਪਾਈਆਂ ਸੀਗੀਆਂ ਔਰ ਕਾਂਗਰਸ ਸਰਕਾਰ ਨੇ ਜਿਹੜੀਆਂ ਅੱਠ ਸੌ ਅਠਾਹਠ ਬੱਸਾਂ ਪਾ ਕੇ ਇਸ ਰੋਡਵੇਜ ਦੇ ਮਹਿਕਮੇ ਨੂੰ ਚੱਲਦਾ ਕੀਤਾ ਸੀਗਾ। ਪਰ ਇਹ ਐਡੀ ਨਿਕੰਮੀ ਸਰਕਾਰ ਸਾਬਤ ਹੋਈ, ਇਹ ਅੱਜ ਦਿਨ ਤੱਕ ਚਾਰ ਸਾਲ ਦਾ ਸਮਾਂ ਬੀਤਣ ਦੇ ਬਾਵਜੂਦ ਵੀ ਇੱਕ ਵੀ ਨਵੀਂ ਬੱਸ ਜਿਹੜੀ ਹੈ ਨਹੀਂ ਪਾ ਸਕੀ। ਔਰ ਸਪੇਅਰ ਪਾਰਟਾਂ ਦੇ ਬਾਰੇ ਜਿਹੜੇ ਸਾਡੇ ਸਾਥੀ ਜਿਹੜੇ ਉਹ ਗੱਲ ਕਰ ਹੀ ਚੁੱਕੇ ਨੇ ਕਿ ਇਹਨਾਂ ਗੱਲਾਂ ਦੇ ਨਾਲ ਜਿਹੜਾ ਵਾ ਅਸੀਂ ਜਿਹੜੇ ਅਗਲੇ ਜਿਹੜੇ ਸੰਘਰਸ਼ ਜਿਹੜੇ ਨੇ ਉਹਨਾਂ ਦੇ ਬਾਰੇ ਜੇ ਮੈਂ ਗੱਲ ਕਰਾਂ, ਗਿਆਰਾਂ ਫਰਵਰੀ ਨੂੰ ਅਸੀਂ ਪੱਟੀ ਦੇ ਵਿੱਚ ਇੱਕ ਗੇਟ ਰੈਲੀ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਅਸੀਂ ਚੌਵੀ ਫਰਵਰੀ ਨੂੰ ਰੋਪੜ ਦੇ ਵਿੱਚ ਇੱਕ ਗੇਟ ਰੈਲੀ ਕਰਨ ਜਾ ਰਹੇ ਹਾਂ, ਅਠਾਈ ਫਰਵਰੀ ਨੂੰ ਮੁਕਤਸਰ ਸਾਹਿਬ, ਇਸ ਤਰ੍ਹਾਂ ਹੀ ਅਠਾਰਾਂ ਫਰਵਰੀ ਅਠਾਰਾਂ ਫਰਵਰੀ ਨੂੰ ਜਲੰਧਰ ਵਿਖੇ ਗੇਟ ਰੈਲੀ ਕਰਨ ਜਾ ਰਹੇ। ਇਸੇ ਤਰੀਕੇ ਨਾਲ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਗੇਟ ਰੈਲੀਆਂ ਕਰਨ ਤੋਂ ਬਾਅਦ ਸੱਤ ਮਾਰਚ ਨੂੰ ਜਿਹੜਾ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਉਹਨਾਂ ਦੇ ਸ਼ਹਿਰ ਪੱਟੀ ਵਿਖੇ ਇੱਕ ਵਿਸ਼ਾਲ ਗੇਟ ਰੈਲੀ ਕਰਾਂਗੇ, ਜਿਸ ਦੇ ਨਾਲ ਸਮੁੱਚੀ ਪੰਜਾਬ ਦੀ ਜਿਹੜੀ ਸਰਕਾਰ ਨੂੰ ਹਿਲਾ ਕੇ ਰੱਖਾਂਗੇ ਜੀ।
ਪਰ ਮੁੱਖ ਮੰਤਰੀ ਨੇ ਕਹਿਣਾ ਕਿ ਖਜ਼ਾਨਾ ਪੂਰਾ ਹੈ ਪੰਜਾਬ 'ਚ।
ਜੇ ਪੰਜਾਬ ਦਾ ਖਜ਼ਾਨਾ ਪੂਰਾ ਹੋਵੇ ਤਾਂ ਪੰਜਾਬ ਦੇ ਰੋਡਵੇਜ ਦੇ ਵਿੱਚ ਬੱਸਾਂ ਕਿਉਂ ਨਹੀਂ ਪਾ ਰਹੇ? ਸਾਡਾ ਇਹ ਉਹਨਾਂ ਨਾਲ ਜਿਹੜਾ ਸਵਾਲ ਹੈ, ਕਿਉਂਕਿ ਪੰਜਾਬ ਦਾ ਜਿਹੜਾ ਸਰਕਾਰੀ ਮਹਿਕਮਾ ਹੈ ਪੰਜਾਬ ਰੋਡਵੇਜ ਦਾ, ਇਸ ਇਹ ਮਹਿਕਮੇ ਚੱਲਣਗੇ ਤੇ ਇਹਨਾਂ ਲੋਕਾਂ ਨੂੰ ਰੋਜ਼ਗਾਰ ਮਿਲੇਗਾ। ਇਹ ਰੋਜ਼ਗਾਰ ਦੇ ਨਾਲ ਹੀ ਸਾਰਾ ਕੁਝ ਸੰਭਵ ਹੋ ਸਕਦਾ ਜੀ।
ਜੀ ਪ੍ਰਧਾਨ ਜੀ, ਨਾਮ ਬੋਲ ਕੇ ਅੱਜ ਜਿਹੜੀ ਗੇਟ ਮੰਗਾਂ ਸੀ, ਅੱਜ ਕੀ ਮੁੱਖ ਮੰਗਾਂ ਸੀ, ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ ਨਾਲੇ ਰੋਸ ਪ੍ਰਦਰਸ਼ਨ, ਕੀ ਕਹਿਣਾ?
ਮੈਂ Jagdish Singh Chahal, chairman Punjab government transport worker union. ਅੱਜ ਅਸੀਂ ਜਿਹੜੀ ਇੱਥੇ ਗੇਟ ਰੈਲੀ ਕੀਤੀ ਹੈ, ਅਸੀਂ ਪਿਛਲੇ ਦਿਨੀ ਜਲੰਧਰ ਦੇ ਵਿੱਚ ਮੀਟਿੰਗ ਕਰਕੇ ਫੈਸਲਾ ਕੀਤਾ ਸੀ ਕਿ ਸਾਡੇ ਮਹਿਕਮੇ ਦੀ ਬਹੁਤ ਮਾੜੀ ਹਾਲਤ ਹੈ। ਸਾਡਾ ਮਹਿਕਮਾ ਜਿਵੇਂ ਕਹਿੰਦੇ ਨਾ ਵੀ ਹੁਣ ਜਿੰਦਾ ਲਾਉਣ ਵਾਲੇ ਪਾਸੇ ਚਲਾ ਗਿਆ, ਹਾਲਤ ਇੰਨੀ ਨਿੱਘਰ ਗਈ ਹੈ। ਸਾਡਾ ਚੌਵੀ ਸੌ ਸੱਤ ਬੱਸਾਂ ਦਾ ਫਲੀਟ ਉਹਨਾਂ ਵੇਲਿਆਂ ਦਾ ਪਾਸ ਹੋਇਆ ਹੋਇਆ ਹੈ ਜਦੋਂ ਪੰਜਾਬ ਦੀ ਜਿਹੜੀ ਆਬਾਦੀ ਡੇਢ ਪੌਣੇ ਦੋ ਕਰੋੜ ਸੀ। ਅੱਜ ਅਸੀਂ ਤਿੰਨ ਸੌ ਤਿੰਨ ਕਰੋੜ ਤੋਂ ਉੱਪਰ ਆਬਾਦੀ ਚਲੀ ਗਈ ਸਾਡੀ, ਸਵਾ ਤਿੰਨ ਕਰੋੜ, ਤੇ ਅੱਜ ਸਾਡੀਆਂ ਉਹ ਬੱਸਾਂ ਘਟਦੀਆਂ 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 ਜਾਣੀ ਉਹ ਇੱਕ ਹਜ਼ਾਰ ਬੱਸ ਮਸਾਂ ਚੱਲਦੀ ਹੈ। ਔਰ ਬੱਸਾਂ ਉਹਨਾਂ ਬੱਸਾਂ ਦਾ ਵੀ ਇੰਨਾ ਮਾੜਾ ਹਾਲ ਹੈ ਕਿ ਸਾਡੇ ਕੋਲੇ ਸਪੇਅਰ ਪਾਰਟ ਵਾਸਤੇ ਵੀ ਪੈਸੇ ਨਹੀਂ।
ਸਿਆਲ ਲੰਘ ਗਿਆ, ਅਸੀਂ ਬੈਟਰੀਆਂ ਨਹੀਂ ਖਰੀਦ ਸਕੇ, ਬੱਸਾਂ ਦੇ ਸ਼ੀਸ਼ੇ ਨਹੀਂ ਪੂਰੇ ਕਰ ਸਕੇ, ਸਪੇਅਰ ਪਾਰਟ ਤੋਂ ਬੱਸਾਂ ਖੜੀਆਂ ਰਹਿੰਦੀਆਂ ਵਰਕਸ਼ਾਪਾਂ ਦੇ ਵਿੱਚ। ਚਾਰ ਪੰਜ ਸੌ ਬੱਸ ਰੋਜ਼ ਸਾਰਾ ਦਿਨ, ਲਗਭਗ ਪੰਜ ਲੱਖ ਕਿਲੋਮੀਟਰ ਅਸੀਂ ਰੋਜ਼ ਮਿਸ ਕਰ ਰਹੇ ਹਾਂ, ਜਿਹਦਾ ਟੈਕਸ ਅਸੀਂ ਮਹਿਕਮੇ ਨੂੰ ਟੈਕਸ ਪੇ ਵੀ ਕਰਦੇ ਹਾਂ ਕਿਲੋਮੀਟਰ ਦੇ ਹਿਸਾਬ ਨਾਲ। ਪਰ ਅਸੀਂ ਚਾਰ ਸਾਲ ਸਰਕਾਰ ਦੇ ਲੰਘੇ, ਇੱਕ ਸਾਲ ਰਹਿ ਗਿਆ, ਅੱਜ ਤੱਕ ਸਰਕਾਰ ਨਵੀਆਂ ਬੱਸਾਂ ਨਹੀਂ ਪਾ ਰਹੀ ਪਾ ਸਕੀ। ਅਸੀਂ ਦਿੱਲੀ ਨੂੰ ਏਅਰਪੋਰਟ ਨੂੰ ਬੱਸਾਂ ਚਲਾਈਆਂ ਕਿ ਐਨ ਆਰ ਆਈ ਭਰਾਵਾਂ ਨੂੰ ਸਹੂਲਤ ਵਾਸਤੇ ਦਿੱਲੀ ਏਅਰਪੋਰਟ ਨੂੰ ਬੱਸਾਂ ਚਲਾਤੀਆਂ, ਏਸੀ ਬੱਸਾਂ। ਲੋਕਾਂ ਨੇ ਬੜਾ ਸੁੱਖ ਦਾ ਸਾਹ ਲਿਆ ਸੀ, ਲੋਕਾਂ ਨੂੰ ਸਹੂਲਤ ਸੀ, ਸਸਤੀ ਸਫ਼ਰ ਸਹੂਲਤ ਸੀ, ਪਰ ਉਹ ਉਹ ਸਫ਼ਰ ਸਹੂਲਤ ਵੀ ਸਾਡੀ ਖੁੱਸਦੀ ਜਾਂਦੀ ਹੈ। ਸਾਡੇ ਕੋਲੇ ਬੱਸਾਂ ਹੈ। ਸਰਕਾਰ ਬਿਲਕੁਲ ਸੁੱਤੀ ਪਈ ਹੈ। ਸਾਡੇ ਟਰਾਂਸਪੋਰਟ ਮੰਤਰੀ ਦਾ ਤਾਂ ਇਹ ਹਾਲ ਹੈ, ਮੇਰਾ ਖਿਆਲ ਹੈ ਵੀ ਉਹਨੂੰ ਇਹ ਵੀ ਸ਼ਾਇਦ ਚੇਤਾ ਕਿ ਨਹੀਂ ਚੇਤਾ ਕਿ ਮੈਂ ਟਰਾਂਸਪੋਰਟ ਮੰਤਰੀ ਵੀ ਹੈ ਕਿ ਨਹੀਂ ਹੈ। ਉਹ ਕਦੇ ਵੀ ਕਿਤੇ ਟਰਾਂਸਪੋਰਟ ਮੈਂ ਟਰਾਂਸਪੋਰਟ ਦੇ ਭਲੇ ਦੀ ਖਾਤਰ ਕੋਈ ਉਹਨੇ ਮੀਟਿੰਗ ਕੀਤੀ ਹੋਵੇ, ਉਹਨੇ ਕਦੇ ਟਰਾਂਸਪੋਰਟ ਬਾਰੇ ਇਹ ਕਿਹਾ ਹੋਵੇ ਕਿ ਅਸੀਂ ਟਰਾਂਸਪੋਰਟ ਦੇ ਵਿੱਚ ਆਹ ਵਾਧਾ ਕਰ ਰਹੇ ਹਾਂ, ਅੱਜ ਤੱਕ ਨਹੀਂ।
ਮੈਂ ਦੀਦਾਰ ਸਿੰਘ, ਪ੍ਰਧਾਨ, ਪੰਜਾਬ ਗੋਰਮਿੰਟ ਟਰਾਂਸਪੋਰਟ ਵਰਕਰ ਯੂਨੀਅਨ ਏਟਕ। ਅਸੀਂ ਜਿਹੜਾ ਪ੍ਰੋਗਰਾਮ ਉਲੀਕਿਆ ਆ ਅ, ਜਲੰਧਰ ਦੇ ਵਿੱਚ ਇੱਕ ਕਾਨਫਰੰਸ ਕਰਕੇ, ਉਸ ਤੋਂ ਬਾਅਦ ਗੇਟ ਰੈਲੀਆਂ, ਉਹ ਗੇਟ ਰੈਲੀਆਂ ਤੋਂ ਅੱਗੇ ਮੰਤਰੀ ਦੇ ਘਰ ਦੇ ਅੱਗੇ ਅਸੀਂ ਰੋਸ ਰੈਲੀ ਕਰਨੀ ਆ। ਸਾਨੂੰ ਇਹ ਕਿਉਂ ਕਰਨੀ ਪਈ? ਕਿਉਂਕਿ ਮੰਤਰੀ ਸਾਹਿਬ ਦੇ ਨਾਲ ਕੋਈ ਪੰਜ ਚਾਰ ਸਾਡੀਆਂ ਮੀਟਿੰਗਾਂ ਹੋਈਆਂ। ਉਹ ਮੀਟਿੰਗਾਂ ਹੋਣ ਤੋਂ ਬਾਅਦ ਚ ਇੱਕ ਵੀ ਜਿਹੜਾ ਉਹ ਕੰਮ ਤਸੱਲੀ ਬਖਸ਼ੀ ਜਿਹੜਾ ਉਹ ਬਾਹਰ ਨਿਕਲ ਕੇ ਨਹੀਂ ਆਇਆ, ਉੱਥੇ ਦਾ ਉੱਥੇ ਹੀ ਖੜਿਆ ਆ। ਕਿਸੇ ਵੀ ਕਰਮਚਾਰੀ ਦੇ ਕੰਮ ਚਲੇ ਜਾਓ, ਡਾਇਰੈਕਟਰ ਦਫ਼ਤਰ ਕਹਿ ਦਿੰਦਾ ਕਿ ਮੇਰੇ ਕੋਲ ਕੋਈ ਪਾਵਰ ਹੀ ਨਹੀਂ ਰਹਿ ਗਈ। ਸਾਰੀਆਂ ਹੀ ਸਾਰੀਆਂ ਪਾਵਰਾਂ ਜਿਹੜੀਆਂ ਉਹ ਮੰਤਰੀ ਸਾਹਿਬ ਆਪਣੇ ਕੋਲ ਲੈ ਕੇ ਬੈਠੇ ਆ। ਉਹ ਜਿਸ ਤਰ੍ਹਾਂ ਸਾਥੀ ਨੇ ਦੱਸਿਆ ਪਹਿਲਾਂ ਹੀ ਬੋਲਦਿਆਂ ਕਿ ਭਾਵੇਂ ਉਹ ਬਦਲੀਆਂ ਦੀ ਗੱਲ ਹੋਵੇ, ਉਹ ਮੰਤਰੀ ਸਾਹਿਬ ਕਹਿੰਦੇ ਆ ਕਿ ਤੁਸੀਂ ਸਾਡੇ ਹਲਕੇ ਦੇ ਜਿਹੜਾ ਐਮ ਐਲ ਏ ਆ ਉਹਦੇ ਕੋਲੋਂ ਅ, ਮਾਰਕ ਕਰਾ ਕੇ ਲਿਆਓ। ਐਮ ਐਲ ਏ ਕਹਿੰਦਾ ਆ ਕਿ ਤੁਸੀਂ ਥੱਲੇ ਜਿਹੜਾ ਕੋਈ ਸਾਡਾ ਮੁਹੱਲੇ ਦਾ ਇੰਚਾਰਜ ਆ ਉਹਦੇ ਕੋਲੋਂ ਮਾਰਕ ਕਰਾ ਕੇ ਲੈ ਕੇ ਆਓ ਤੇ ਫਿਰ ਅਸੀਂ ਤੁਹਾਡੀਆਂ ਬਦਲੀਆਂ ਕਰਾਂਗੇ। ਇਸ ਤਰੀਕੇ ਦੇ ਜਿਹੜੇ ਵਿਹਾਰ ਆ ਉਹ ਆਮ ਜਨਤਾ ਸਹਿਣ ਨਹੀਂ ਕਰਦੀ, ਕਿਉਂਕਿ ਇਹ ਜਥੇਬੰਦੀਆਂ ਆਮ ਹੀ ਜਾਂਦੀਆਂ ਸੀ ਤੇ ਜਾ ਕੇ ਡਾਇਰੈਕਟਰ ਦੇ ਕੋਲੋਂ ਬਦਲੀ ਕਰਵਾ ਕੇ ਲੈ ਆਉਂਦੀਆਂ ਸੀ। ਪਰ ਅੱਜ ਜਿਹੜਾ ਮੰਤਰੀ ਸਾਹਿਬ ਨੇ ਮਾਹੌਲ ਖਰਾਬ ਕੀਤਾ ਆ, ਇਹ ਆਪਾਂ ਰੋਜ਼ਾਨਾ ਹੀ ਜਾਣਦੇ ਆ ਕਿ ਮੰਤਰੀ ਸਾਹਿਬ ਆਪਣੇ ਅਹ, ਜਿਹੜੇ ਭਾਸ਼ਣਾਂ ਦੇ ਵਿੱਚ ਉਹ ਵੱਡੀਆਂ ਵੱਡੀਆਂ ਗੱਲਾਂ ਤੇ ਕਰਦੇ ਆ, ਉਹ ਪਰ ਸਿਰੇ ਇੱਕ ਵੀ ਨਹੀਂ ਲੱਗਦੀ। ਸਿਰਫ।